ਅ, ਮੈਂ ਪਹੁੰਚਿਆ ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਖੰਟ, ਅ, ਜਿੱਥੇ ਅ, ਰਾਤ ਸਮੇਂ ਬੀਤੇ ਕਈ ਦਿਨਾਂ ਤੋਂ ਐਲੀਮੈਂਟਰੀ ਸਕੂਲ ਖੰਟ ਦੇ ਵਿੱਚ ਕਈ ਦਿਨਾਂ ਤੋਂ ਅ, ਲਗਾਤਾਰ ਅ, ਨਸ਼ਈਆਂ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ। ਜਿਹੜਾ ਜਿਹਨੂੰ ਅ, ਵਿੱਦਿਆ ਦਾ ਮੰਦਰ ਕਿਹਾ ਜਾਂਦਾ ਸਕੂਲਾਂ ਨੂੰ, ਜਿੱਥੇ ਅ, ਸਾਡੇ ਨੌਜਵਾਨਾਂ ਨੇ ਪੜ੍ਹ ਕੇ ਪੀਸੀਐਸ ਤੇ ਆਈਪੀਐਸ ਅਫਸਰ ਬਣਨਾ। ਅ, ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਅ, ਕਿਵੇਂ ਅ, ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੇ ਕਿਤਾਬਾਂ ਲੈ ਕੇ ਆਉਣਾ, ਪੈਨ ਅ, ਦੇ ਨਾਲ ਪੜ੍ਹਾਈ ਕਰਨੀ ਆ, ਅ, ਉਹਨਾਂ ਹੱਥਾਂ ਦੇ ਨਾਲ ਇੱਥੇ ਨਸ਼ਈਆਂ ਨੇ ਅ, ਸਰਿੰਜਾਂ ਅ, ਮਿਲੀਆਂ ਨਸ਼ਈਆਂ ਦੀਆਂ ਵਰਤੀਆਂ ਹੋਈਆਂ, ਜਿਹਦੇ ਨਾਲ ਉਹ ਟੀਕੇ ਲਾਉਂਦੇ ਸੀ। ਅ, ਕਈ ਤਰ੍ਹਾਂ ਦੇ ਅ, ਜਿਹੜੇ ਸਿਲਵਰ ਰੋਲ ਮਿਲੇ ਨੇ, ਜਿਹਦੇ ਨਾਲ ਅ, ਜਿਹੜੇ ਅ, ਸਮੈਕ ਦੇ ਆਦੀ ਨੌਜਵਾਨ ਨੇ ਉਹ ਸਮੈਕ ਦੀ ਵਰਤੋਂ ਕਰਦੇ ਨੇ। ਮਤਲਬ ਇਹਦੇ ਨਾਲੋਂ ਮੰਦਭਾਗੀ ਗੱਲ ਆ ਜਿਹੜੀ ਉਹ ਕੀ ਹੋ ਸਕਦੀ ਆ ਵੀ ਜਿੱਥੇ ਅ, ਜਿਹਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ, ਜਿੱਥੇ ਬੱਚਿਆਂ ਨੇ ਪੜ੍ਹਾਈ ਕਰਨੀ ਆ। ਚੁੱਕਿਆ ਆਪਾਂ ਪੰਚਾਇਤ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਕੂਲ ਦੇ ਮੁੱਖ ਅਧਿਆਪਕਾਂ ਨਾਲ ਗੱਲ ਕਰਦੇ ਹਾਂ ਕਿ ਕਿੰਨੇ ਕੁ ਦਿਨਾਂ ਤੋਂ ਇੱਥੇ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ, ਕਿਹੜੀ ਕਿਹੜੀ ਚੀਜ਼ ਚੋਰੀ ਕਰ ਲਈ ਗਈ। ਦੱਸਿਆ ਜਾਂਦਾ ਵੀ ਕਾਫੀ ਲੋਹੇ ਦਾ ਸਮਾਨ ਆ ਜਿਹੜਾ ਚੋਰ ਚੋਰੀ ਕਰਕੇ ਲੈ ਗਏ।
ਜੀ, ਮੇਰਾ ਨਾਮ ਰਜਿੰਦਰ ਕੌਰ ਹੈ। ਸਰ, ਇੱਥੇ ਕਈ ਰੋਜ਼ ਤੋਂ ਚੋਰੀਆਂ ਹੁੰਦੀਆਂ, ਲੋਹੇ ਦਾ ਕਾਫੀ ਸਮਾਨ ਚੋਰੀ ਹੋ ਗਿਆ। ਪਹਿਲਾਂ ਵੀ ਪਿਛਲੇ ਸਾਲ ਵੀ ਕਾਫੀ ਇੱਥੋਂ ਚੋਰੀਆਂ ਹੋਈਆਂ ਅਤੇ ਸਾਨੂੰ ਸੁਖਵਿੰਦਰ ਮੈਮ ਨੇ ਫੋਨ ਕੀਤਾ, ਦੱਸਿਆ ਪੰਚਾਇਤ ਮੈਂਬਰਾਂ ਨੂੰ ਵੀ ਇੱਦਾਂ ਇੱਥੇ ਚੋਰੀ ਹੋ ਰਹੀ ਹੈ।
ਜੀ। ਹਾਂਜੀ
ਕਾਫੀ ਨੁਕਸਾਨ ਵੀ ਕਰਕੇ ਗਏ ਆ। ਇੱਥੇ ਨਸ਼ੇੜੀ ਬੱਚੇ ਆਉਂਦੇ ਆ ਇੱਥੇ ਮੁੰਡੇ, ਅਤੇ ਸਰਿੰਜਾਂ ਵਗੈਰਾ ਵੀ ਪਈਆਂ ਹੈ।
ਹਾਂਜੀ
ਅਤੇ ਆਹ ਜਿਹੜੇ ਨਸ਼ੇੜੀ ਬੱਚੇ ਆਉਂਦੇ ਆ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ। ਅੱਛਾ ਮੈਡਮ, ਪਹਿਲਾਂ ਜਦੋਂ ਪਿਛਲੇ ਸਾਲਾਂ ਦੇ ਦੌਰਾਨ ਇੱਥੇ ਘਟਨਾਵਾਂ ਵਾਪਰੀਆਂ, ਅ, ਉਦੋਂ ਕੰਪਲੇਂਟ ਵਗੈਰਾ ਦਿੱਤੀ ਹੋਣੀ ਹੈ, ਦਰਖਾਸਤ ਥਾਣੇ?
ਹਾਂਜੀ ਹਾਂਜੀ, ਮੈਡਮ ਨੇ ਐਫ ਆਈ ਆਰ ਕਰਵਾਈ ਸੀਗੀ ਉਸ ਟਾਈਮ, ਉਹਦਾ ਕੋਈ ਹੱਲ ਨਹੀਂ ਹੋਇਆ ਹੈਗਾ ਵੈਸੇ।
ਅੱਛਾ ਜੀ। ਅੱਛਾ, ਮੁੜ ਕੇ ਜਿਉਂਦੀ ਤਿਉਂ ਉਦਾਂ ਹੀ ਘਟਨਾਵਾਂ ਵਾਪਰ ਰਹੀਆਂ ਨੇ।
ਹਾਂਜੀ ਹਾਂ, ਉਸੇ ਟਾਈਮ ਉੱਦਾਂ ਦੀ ਉੱਦਾਂ ਹੀ ਘਟਨਾ ਹੁੰਦੀਆਂ ਰਹੀਆਂ ਜੀ, ਕੋਈ ਵੀ ਕਾਰਵਾਈ ਨਹੀਂ ਹੋਈ ਹੈਗੀ ਉਹਨਾਂ ਖਿਲਾਫ ਹੀ।
ਠੀਕ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੈਂਟਰ ਹੈਡ ਟੀਚਰ ਸੁਖਵਿੰਦਰ ਕੌਰ, ਸਰਕਾਰੀ ਐਲੀਮੈਂਟਰੀ ਸਕੂਲ ਖੰਟ ਤੋਂ। ਮੈਂ ਇਸ ਸਕੂਲ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਇਸ ਸਕੂਲ ਵਿੱਚ ਕਾਫੀ ਟਾਈਮ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਹਨ। ਸਾਲ 'ਚ ਘੱਟੋ ਘੱਟ ਇੱਕ ਦੋ ਵਾਰ ਤਾਂ ਚੋਰੀਆਂ ਹੋ ਹੀ ਜਾਂਦੀਆਂ, ਪਰੰਤੂ ਅੱਜ ਕੱਲ੍ਹ ਤਾਂ ਹੁਣ ਚਾਰ ਦੀਵਾਰੀ ਵੀ ਟੱਪ ਕੇ ਜਿਹੜੇ ਆ ਕੋਈ ਜਿਹੜੇ ਮਤਲਬ ਨਸ਼ਿਆਂ ਵਾਲੇ ਬੱਚੇ ਆ, ਜਿਹੜੇ ਨੌਜਵਾਨ ਆ, ਜੋ ਨ ਮਤਲਬ ਸਕੂਲ ਦੇ ਵਿੱਚ ਆਣ ਕੇ ਨਸ਼ੇ ਕਰਦੇ ਆ ਔਰ ਕਾਫੀ ਨੁਕਸਾਨ ਵੀ ਕਰਦੇ ਆ। ਸਕੂਲ ਦੇ ਕੋਈ ਐਜੂਕੇਸ਼ਨ ਪਾਰਕ ਹੋਵੇ ਲੋਹੇ ਦੀ ਬਣੀ, ਉਹਨੂੰ ਤੋੜ ਕੇ ਜਾਂਦੇ ਆ, ਜਾਂ ਕੋਈ ਰੈਂਪ ਜਾਂ ਸਕੂਲ ਦਾ ਬੋਰਡ ਆ ਇੱਕ, ਕੱਲ੍ਹ ਦੋ ਤਿੰਨ ਦਿਨ ਤੋਂ ਜ਼ਿਆਦਾਤਰ ਚੋਰੀਆਂ ਕਰ ਰਹੇ ਆ, ਤੋੜ ਰਹੇ ਆ, ਨੁਕਸਾਨ ਕਰ ਰਹੇ ਆ। ਸਕੂਲ ਦਾ ਬੋਰਡ ਵੀ ਤੋੜ ਦਿੱਤਾ ਸਾਰਾ।
ਤੇ
ਹਾਂਜੀ, ਪਹਿਲਾਂ ਜਦੋਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚੋਰੀ ਹੋਈ ਸੀ।
ਹੋਰ ਕਿਆ
ਹੁਣ ਤਾਂ ਮਤਲਬ ਜ਼ਿਆਦਾ ਨੁਕਸਾਨ ਹੀ ਕਰਦੇ ਆ, ਹੁਣ ਨਹੀਂ ਮਤਲਬ ਚੋਰੀ ਹੋਈ ਦੋ ਤਿੰਨ।
ਤੋੜ ਭੰਨ ਕਰਦੇ ਨੇ।
ਹਾਂਜੀ, ਤੋੜ ਭੰਨ ਕਰਦੇ ਆ ਸਕੂਲ ਦੇ ਵਿੱਚ, ਸਾਰਾ ਨੁਕਸਾਨ ਕਰਦੇ ਸਕੂਲ ਦਾ ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਪੰਚਾਇਤ ਵਗੈਰਾ ਨੂੰ ਦੱਸਿਆ ਅਸੀਂ, ਦੋ ਤਿੰਨ ਦਿਨ ਤੋਂ ਹੀ ਦੱਸ ਰਹੇ ਹਾਂ।
ਤੇ ਕੋਈ
ਪੰਚਾਇਤ ਸਾਰੇ ਰਲ ਕੇ, ਐਸ ਐਮ ਸੀ ਮੈਂਬਰਸ ਵਗੈਰਾ ਔਰ ਪਿੰਡ ਦੇ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣਾਂ ਨੂੰ ਦੱਸਿਆ, ਸਾਰੇ ਆਏ ਆ, ਮੀਟਿੰਗ ਕੀਤੀ ਆ।
ਹਾਂਜੀ। ਹੁਣ ਹੁਣ ਕੀ ਚਾਹੁੰਦੇ ਹੋ ਤੁਸੀਂ, ਮੰਗ ਕੀ ਕਰਦੇ ਹੋ?
ਹਾਂਜੀ, ਮੈਂ ਚਾਹੁੰਦੀ ਹਾਂ ਵੀ ਸਕੂਲ ਦੇ ਵਿੱਚ ਮਤਲਬ ਕਿ ਚੌਂਕੀਦਾਰ ਦੀ ਮਤਲਬ ਜੋ ਵੀ ਸਹੂਲਤ ਦਿੱਤੀ ਜਾਵੇ ਸਰਕਾਰ ਵੱਲੋਂ ਜਾਂ ਪੰਚਾਇਤ ਵੱਲੋਂ, ਜਾਂ ਵੀ ਤਾਂ ਜੋ ਜਿਹੜਾ ਸਕੂਲ ਦਾ ਕੋਈ ਨੁਕਸਾਨ ਨਾ ਹੋਵੇ।
ਹਾਂਜੀ।
ਮੇਰਾ ਨਾਮ ਪਰਮਿੰਦਰ ਸਿੰਘ।
ਹਾਂਜੀ।
ਉਰੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਕਾਫੀ ਸਮੇਂ ਤੋਂ ਵਾਰਦਾਤ ਹੁੰਦੀਆਂ ਆ ਰਹੀਆਂ ਨੇ ਨਸ਼ਿਆਂ ਦੇ ਬੰਦਿਆਂ ਵੱਲ ਵੱਲੋਂ ਅਤੇ ਹੁਣ ਵੀ ਕਈ ਦਿਨਾਂ ਤੋਂ ਉਰੇ ਭੰਨ ਤੋੜ ਕੀਤੀ ਗਈ ਆ।
ਜੀ। ਹਾਂਜੀ। ਹਾਂਜੀ।
ਇਹਨਾਂ ਦੇ ਵਿੱਚ ਐਲ ਸੀ ਡੀ ਅਤੇ ਹੋਰ ਕਾਫੀ ਸਮਾਨ ਉਰੇ ਤੋਂ ਚੱਕਿਆ ਗਿਆ ਅਤੇ ਉਰੇ ਆ ਕੇ ਇਹ ਨਸ਼ਾ ਕਰਦੇ ਆ ਅਤੇ ਸਰਿੰਜਾਂ ਸਰੁੰਜਾਂ ਵੀ ਉਰੇ ਮਿਲੀਆਂ ਕਾਫੀ ਇਹਨਾਂ ਵੱਲੋਂ।
ਹਾਂਜੀ। ਅੱਛਾ ਜੀ। ਇਹ
ਕਰਦੇ ਹੀ ਹੋਣਗੇ ਜਿਹੜੇ ਡੇਲੀ ਦੂਏ ਤੀਏ ਦਿਨ ਉਰੇ ਆਉ- ਆਉਂਦੇ ਆ ਜੀ ਉਰੇ।
ਅੱਛਾ।